ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਾਲ ਵੀਰ ਕੰਵਲਜੀਤ ਸਿੰਘ ਨੇ। ਉੱਨੀ ਸੌ ਚੁਰਾਸੀ ਦੇ ਜਿਹੜੇ ਸਿੱਖ ਵਿਰੋਧੀ, ਜਿਨ੍ਹਾਂ ਨੂੰ ਕਿਹਾ ਤਾਂ ਦੰਗੇ ਜਾਂਦਾ ਹੈ, ਪਰ ਅਸਲ ਵਿੱਚ ਉਹ ਦੰਗੇ ਨਹੀਂ ਸਨ, ਨਸਲਕੁਸ਼ੀ ਸੀ। ਉਹ ਸਿੱਖ ਨਸਲਕੁਸ਼ੀ ਸੀ ਉੱਨੀ ਸੌ ਚੁਰਾਸੀ ਦੀ, ਜਿਹੜੀ ਦਿੱਲੀ ਤੇ ਹੋਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਹੋਈ ਸੀ। ਉਹਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਬੜਾ ਵੱਡਾ ਨੁਕਸਾਨ ਹੋਇਆ। ਇਹ ਉਦੋਂ ਸ਼ਕੂਰਪੁਰ ਦਿੱਲੀ ਦੇ ਵਿੱਚ ਰਹਿੰਦੇ ਸਨ, ਜੇਜੇ ਕਲੋਨੀ ਦੇ ਵਿੱਚ। ਇਹਨਾਂ ਦੇ ਪੂਰੇ ਮਕਾਨ ਨੂੰ ਸਾੜ ਦਿੱਤਾ ਗਿਆ। ਇਹਨਾਂ ਦੇ ਪਿਤਾ ਜੀ ਉੱਥੇ ਆਰਐਮਪੀ ਡਾਕਟਰ ਸਨ, ਉਹਨਾਂ ਦਾ ਕਲੀਨਿਕ ਸਾੜ ਦਿੱਤਾ ਗਿਆ। ਇਹਨਾਂ ਦੇ ਪਿਤਾ ਜੀ ਨੂੰ ਜਿਹੜਾ ਹੈ ਮਾਰਪਿਟਾਈ ਕੀਤੀ ਗਈ ਭੀੜ ਵੱਲੋਂ, ਜਿਹੜੀ ਉਸ ਟਾਈਮ ਭੀੜ ਮੌਕੇ ਤੇ ਸੀ, ਉਹਨਾਂ ਨੇ ਚੰਗੀ ਤਰ੍ਹਾਂ ਬੜੀ ਤਸੱਲੀ ਨਾਲ ਜਿਹੜੀ ਹੈ ਮਾਰਪਿਟਾਈ ਕੀਤੀ, ਜਿਹਦੇ ਕਰਕੇ ਬਾਅਦ ਵਿੱਚ ਉਹਨਾਂ ਹੀ ਜ਼ਖਮਾਂ ਦੀ ਜਿਹੜੀ ਸੱਟ ਹੈ ਉਹਨਾਂ ਨਾਲ ਝੱਲਦੇ ਹੋਏ ਬਾਅਦ ਵਿੱਚ ਉਹਨਾਂ ਦਾ ਦੇਹਾਂਤ ਵੀ ਹੋ ਗਿਆ। ਕੁਝ ਸਮੇਂ ਬਾਅਦ ਇਹਨਾਂ ਦੀ ਮਾਤਾ ਜੀ ਦਾ ਵੀ ਦੇਹਾਂਤ ਹੋ ਗਿਆ। ਇਹ ਵੀਰ ਜਿਨ੍ਹਾਂ ਦੇ ਫਾਦਰ ਡਾਕਟਰ ਸਨ ਤੇ ਜਿਨ੍ਹਾਂ ਦਾ ਆਪਣਾ ਮਕਾਨ ਸੀ, ਆਪਣਾ ਉੱਥੇ ਕਾਰੋਬਾਰ ਸੀ, ਅੱਜ ਇਹ ਪਿਛਲੇ ਲੰਬੇ ਸਮੇਂ ਤੋਂ, ਕਿਉਂਕਿ ਚੁਰਾਸੀ ਦੇ ਵਿੱਚ ਫਿਰ ਇਹ ਕਰਨਾਲ ਸ਼ਿਫਟ ਕਰ ਗਏ ਸਨ ਤੇ ਹੁਣ ਬੜੇ ਲੰਬੇ ਸਮੇਂ ਤੋਂ ਕਰਨਾਲ ਸ਼ਿਵ ਕਲੋਨੀ ਵਿੱਚ ਰਹਿ ਰਹੇ ਨੇ ਤੇ ਛੋਟੇ-ਮੋਟੇ ਕੰਮ ਕਰਕੇ ਆਪਣਾ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਨੇ। ਅੱਜ ਕੱਲ੍ਹ ਇਹ ਜਿਹੜੀ ਕੋਰਟ ਦੀ ਪਾਰਕਿੰਗ ਹੈ, ਉਸ ਪਾਰਕਿੰਗ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਜਿਹੜਾ ਇਹ ਕਰਦੇ ਨੇ। ਮਾੜੀ ਮੋਟੀ ਜਿਹੜੀ ਤਨਖਾਹ ਮਿਲਦੀ ਹੈ, ਉਹਦੇ ਨਾਲ ਇਹ ਆਪਣਾ ਗੁਜ਼ਾਰਾ ਕਰਦੇ ਨੇ। ਜਿਹੜੀ ਹੁਣ ਮੌਜੂਦਾ ਘੋਸ਼ਣਾ ਹੋਈ ਹੈ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਕਿ ਜਿਹੜੇ ਹਰਿਆਣਾ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਦੰਗਾ ਪੀੜਤ ਨੇ, ਉਹਨਾਂ ਦੇ ਪਰਿਵਾਰਾਂ ਨੂੰ ਆਪਾਂ ਜਿਹੜੀ ਇਹ ਨੌਕਰੀ ਦਿਆਂਗੇ, ਅਸੀਂ ਸਭ ਤੋਂ ਪਹਿਲਾਂ ਸਿੱਖ ਸੰਗਤ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਜਿਹੜੀ ਚੰਗੀ ਘੋਸ਼ਣਾ ਹੈ, ਉਹਦਾ ਜ਼ਰੂਰ ਧੰਨਵਾਦ ਕੀਤਾ ਜਾਣਾ ਚਾਹੀਦਾ ਹੈ। ਇਹ ਚੰਗੀ ਘੋਸ਼ਣਾ ਹੈ, ਅਸੀਂ ਇਹਦਾ ਧੰਨਵਾਦ ਕਰਦੇ ਹਾਂ। ਪਰ ਨਾਲ ਹੀ ਇਹ ਜਿਹੜੀ ਇਹ ਫਾਈਲ ਹੈ, ਇਹਦੇ ਸਾਰੇ ਡਾਕੂਮੈਂਟ ਨੇ। ਬਕਾਇਦਾ ਪ੍ਰਧਾਨ ਮੰਤਰੀ ਆਫਿਸ ਤੋਂ ਵੀ ਜਿਹੜਾ ਹੈ ਹਰਿਆਣਾ ਦੇ ਚੀਫ ਸੈਕਟਰੀ ਨੂੰ ਲੈਟਰ ਲਿਖਿਆ ਗਿਆ ਸੀ ਕਿ ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਇਹਨਾਂ ਨੂੰ ਅੱਜ ਤੱਕ ਕਿਸੇ ਤਰ੍ਹਾਂ ਦਾ ਕੋਈ ਕੰਪਨਸੇਸ਼ਨ ਨਹੀਂ ਮਿਲਿਆ। ਪਿੱਲਰ ਤੋਂ ਪੋਸਟ ਹਰ ਜਗ੍ਹਾ ਇਹ ਭੱਜ ਚੁੱਕੇ ਨੇ। ਅਸੀਂ ਵੀ ਕਈ ਸਾਲ ਪਹਿਲਾਂ ਵੀ ਇਹਨਾਂ ਵਾਸਤੇ ਪ੍ਰੈਸ ਕਾਨਫਰੰਸਾਂ ਕੀਤੀਆਂ ਸਨ, ਇਹਨਾਂ ਦੇ ਹੱਕ ਵਿੱਚ ਖੜੇ ਹੋਏ ਸਾਂ, ਪਰ ਇਹਨਾਂ ਦੀ ਕਿਧਰੇ ਵੀ ਸੁਣਵਾਈ ਨਹੀਂ ਹੋਈ। ਹੁਣ ਜਿਹੜੀ ਇਹ ਨਵੀਂ ਘੋਸ਼ਣਾ ਜਿਹੜੀ ਹੈ ਮੁੱਖ ਮੰਤਰੀ ਨੇ ਕੀਤੀ ਹੈ, ਨਾਇਬ ਸਿੰਘ ਸੈਣੀ ਜੀ ਨੇ, ਉਹਦੇ ਨਾਲ ਥੋੜ੍ਹੀ ਜਿਹੀ ਉਮੀਦ ਵਧੀ ਹੈ ਵੀ ਇਹਨਾਂ ਨੂੰ ਕੁਝ ਇਨਸਾਫ ਮਿਲ ਸਕੇਗਾ। ਸੋ ਇਹਨਾਂ ਦਾ ਦੋ ਪੁੱਤਰ ਨੇ ਜੀ। ਜਿਹੜਾ ਇਹਨਾਂ ਦਾ ਇੱਕ ਪੁੱਤਰ ਹੈ, ਕਿ ਨਾਂ ਗੁਰਵਿੰਦਰ ਸਿੰਘ, ਗੁਰਵਿੰਦਰ ਸਿੰਘ ਜਿਹੜਾ ਹੈ, ਉਹਨੂੰ ਨੌਕਰੀ ਵਾਸਤੇ ਅੱਜ ਅਸੀਂ ਦਰਖਾਸਤ ਜਿਹੜੀ ਹੈ ਉਹ ਨਾਲ ਪੂਰੀ ਫਾਈਲ ਲਗਾ ਕੇ ਡੀਸੀ ਕਰਨਾਲ ਨੂੰ ਦੇਣ ਜਾ ਰਹੇ ਹਾਂ, ਤਾਂ ਕਿ ਉਹਨਾਂ ਦੇ ਦਫ਼ਤਰ ਦੇ ਥਰੂ ਸੀਐਮ ਸਾਹਿਬ ਤੱਕ ਜਾਏ, ਰਿਕਮੈਂਡੇਸ਼ਨ ਦੇ ਥਰੂ ਜਾਏ, ਕਿਉਂਕਿ ਸਰਕਾਰ ਪਹਿਲਾਂ ਵੀ ਦਿੱਲੀ ਦੇ ਵਿੱਚੋਂ ਵੈਰੀਫਾਈ ਕਰ ਚੁੱਕੀ ਹੈ ਕਿ ਜੋ ਇਹ ਕਹਿ ਰਹੇ ਨੇ ਉਹ ਗੱਲਾਂ ਠੀਕ ਨੇ। ਉਹ ਗੱਲਾਂ ਪਹਿਲੇ ਵੈਰੀਫਾਈ ਹੋ ਚੁੱਕੀਆਂ ਨੇ ਕਿ ਜੋ ਇਹ ਕਹਿ ਰਹੇ ਨੇ ਠੀਕ ਨੇ। ਸੋ ਮੁੱਖ ਮੰਤਰੀ ਸਾਹਿਬ, ਤੁਹਾਡੇ ਚਰਨਾਂ 'ਚ ਵੀ ਬੇਨਤੀ ਹੈ ਕਿ ਜੇ ਤੁਸੀਂ ਇਹ ਅਨਾਉਂਸਮੈਂਟ ਕੀਤੀ ਹੈ ਕਿ ਆਪਾਂ ਚੁਰਾਸੀ ਦੇ ਦੰਗੇ ਪੀੜਤ ਜਿਹੜੇ ਸਾਥੀ ਨੇ, ਤੁਸੀਂ ਦੰਗਾ ਵਰਡ ਯੂਜ਼ ਕਰ ਰਹੇ ਹੋ, ਅਸੀਂ ਉਹਨੂੰ ਵੀ ਸਤਿਕਾਰ ਦਿੰਦੇ ਹਾਂ, ਤੁਸੀਂ ਜੋ ਵਰਡ ਯੂਜ਼ ਕਰ ਰਹੇ ਹੋ, ਲੇਕਿਨ ਤੁਸੀਂ ਇਹ ਕਿਹਾ ਕਿ ਉੱਨੀ ਸੌ ਚੁਰਾਸੀ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਹੜੇ ਸਿੱਖਾਂ ਦਾ, ਉਹਨਾਂ ਦੇ ਪਰਿਵਾਰਾਂ ਨੂੰ ਆਪਾਂ ਨੌਕਰੀ ਦਿਆਂਗੇ। ਇਹ ਇੱਕ ਕੇਸ ਜਿਹੜਾ ਅਸੀਂ ਡੀਸੀ ਸਾਹਿਬ ਨੂੰ ਵੀ ਲਿਖ ਕੇ ਦੇ ਰਹੇ ਹਾਂ ਐਪਲੀਕੇਸ਼ਨ ਤੇ ਮੀਡੀਆ ਦੇ ਰਾਹੀਂ ਵੀ ਤੁਹਾਡੇ ਤੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਵੀਰ ਕੰਵਲਜੀਤ ਸਿੰਘ ਜਿਹੜਾ ਇਹ ਬਿਲਕੁਲ ਜੈਨੂਇਨ ਕੇਸ ਹੈ ਔਰ ਬਹੁਤ ਹੀ ਜ਼ਿਆਦਾ ਲੋੜਵੰਦ ਕੇਸ ਹੈ। ਤੁਹਾਨੂੰ ਬੜੇ ਚੁਰਾਸੀ ਦੇ ਪਰਿਵਾਰ ਐਸੇ ਮਿਲਣਗੇ ਜਿਨ੍ਹਾਂ ਨੇ ਹੌਲੀ ਹੌਲੀ ਆਪਣੇ ਬਿਜ਼ਨਸ ਐਸਟੈਬਲਿਸ਼ ਕਰ ਲਏ ਤੇ ਠੀਕ ਠਾਕ ਜਿਹੜੇ ਨੇ ਉਹ ਹੋਂਦ ਚ ਆ ਗਏ, ਉਹਨਾਂ ਨੂੰ ਵੀ ਮਿਲਣੀ ਚਾਹੀਦੀ ਹੈ। ਪਰ ਇਹ ਵੀਰ ਜਿਹਦਾ ਅੱਜ ਵੀ ਕੋਈ ਰੁਜ਼ਗਾਰ ਨਹੀਂਗਾ, ਇੱਕ ਛੋਟੀ ਮੋਟੀ ਪਰਚੀਆਂ ਕੱਟ ਕੇ ਉਹ ਵੀ ਕੋਰਟ ਦੀ ਪਾਰਕਿੰਗ ਦੇ ਅੰਦਰ ਇਹ ਆਪਣੇ ਦੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਹੈ। ਪੈਸੇ ਨਾ ਹੋਣ ਕਰਕੇ ਇਹਦੇ ਬੱਚੇ ਪੜ੍ਹ ਵੀ ਨਹੀਂ ਸਕੇ, ਥੋੜਾ ਬਹੁਤਾ ਪੜ੍ਹੇ ਲਿਖੇ ਨੇ। ਤੁਸੀਂ ਉਹਨਾਂ ਨੂੰ ਕਲਾਸ ਚਾਰ ਦੇ ਵਿੱਚ ਦਿਓ ਜਾਂ ਉਹਨਾਂ ਦੀ ਯੋਗਤਾ ਦੇ ਹਿਸਾਬ ਨਾਲ ਜਿਹਦੇ ਵੀ ਤੁਹਾਨੂੰ ਲੱਗਦਾ ਹੈ ਕਿ ਸਰਕਾਰੀ ਨੌਕਰੀ ਦਿੱਤੀ ਜਾ ਸਕਦੀ ਹੈ, ਉਹਨਾਂ ਨੂੰ ਨੌਕਰੀ ਦਿਓ। ਇਹ ਹੱਥ ਜੋੜ ਕੇ ਬੇਨਤੀ ਹੈ। ਤੇ ਇਹ ਜਿਹੜਾ ਆਪਾਂ ਅੱਜ ਡੀਸੀ ਕਰਨਾਲ ਨੂੰ ਜਿਹੜਾ ਇਹ ਅੱਜ ਆਪਾਂ ਚਿੱਠੀ ਸੌਂਪਾਂਗੇ।
ਜੀ, ਕੀ ਕਹਿਣਾ ਚਾਹੋਗੇ ਤੁਸੀਂ ਸਰਕਾਰ ਦੇ ਇਸ ਅ, ਫੈਸਲੇ ਬਾਰੇ ਤੇ ਅੱਜ ਤੁਸੀਂ ਫਾਈਲ ਦੇ ਰਹੇ ਹੋ?
ਉੱਨੀ ਸੌ ਚੁਰਾਸੀ ਤੋਂ ਲੈ ਹੁਣ ਤੱਕ ਚਾਲੀ ਸਾਲ ਕਈ ਸਰਕਾਰ ਆਈਆਂ, ਕਈ ਗਿਆ, ਕਿਸੇ ਨੇ ਇਸ ਬਾਰੇ ਨਹੀਂ ਸੋਚਿਆ।
ਹਾਂਜੀ।
ਸੈਣੀ ਸਾਹਿਬ ਨੇ ਸੋਚਿਆ। ਅਸੀਂ ਬੜੇ ਖੁਸ਼ ਹਾਂ, ਸਿੱਖ ਪਰਿਵਾਰ ਬੜੇ ਖੁਸ਼ ਨੇ। ਇਹਨਾਂ ਨੇ ਮੱਲਮ ਲਗਾਉਣਾ ਕੰਮ ਮੱਲਮ ਲਗਾ ਦਿੱਤੀ ਹੈ, ਮੇਰੇ ਬੱਚੇ ਨੂੰ ਨੌਕਰੀ ਦਿੱਤੀ ਜਾਏ, ਅਸੀਂ ਬੜੇ ਖੁਸ਼ ਹਾਂ।
ਕਿਵੇਂ ਤੁਹਾਡਾ ਮਤਲਬ ਕਿ ਉੱਥੇ ਕਾਰੋਬਾਰ ਨੂੰ ਜਿਹੜਾ ਤਬਾਹ ਕੀਤਾ ਗਿਆ ਸਿੱਖ, ਜਦੋਂ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਹੋਇਆ ਤੇ ਤੁਸੀਂ ਕਿੱਥੇ ਰਹਿੰਦੇ ਸੀ, ਕਿਵੇਂ ਤੁਹਾਡੇ ਤੇ ਹਮਲਾ ਹੋਇਆ ਸੀ?
ਜੀ, ਦਿੱਲੀ, ਨਵੀਂ ਦਿੱਲੀ ਜੀ ਬਲੋਕ ਦੋ ਚਾਰ ਸਾਡਾ ਮਕਾਨ ਸੀ, ਉੱਥੇ ਰਹਿ ਸਨ। ਦੰਗਾਈ ਆਏ ਨੇ, ਫਿਰ ਤੋਂ ਕੰਮ ਚੱਲਦਾ ਰਿਹਾ, ਉਹ ਅਸੀਂ ਆਰਾਮ ਨਾਲ ਬੈਠੇ ਰਹੇ। ਫਿਰ ਇੱਕਦਮ ਦੰਗਾਈ ਚਾਰ ਪੰਜ ਵਜੇ ਆਏ, ਸਾਰਾ ਮਕਾਨ ਘੇਰ ਕੇ ਇੱਕਦਮ ਅੰਦਰ ਵੜ ਗਏ, ਸੋਨਾ ਚਾਂਦੀ ਪੈਸਾ ਸਭ ਲੁੱਟ ਕੇ ਲੈ ਗਏ। ਔਰ ਮੰਮੀ ਨੂੰ ਸਾਡੇ ਪੜੋਸੀਆਂ ਨੇ ਬਚਾ ਲਿੱਤਾ, ਆਪਣੇ ਘਰ ਲੈ ਗਏ। ਔਰ ਸਾਡੇ ਮਕਾਨ ਸਾੜ ਸੂੜ ਡੈਡੀ ਨੂੰ ਖਿੱਚ ਕੇ ਲੈ ਗਏ। ਹੁਣ ਲਾਠੀਆਂ ਨਾਲ ਮਾਰਿਆ, ਦਾੜੀ ਬਾਹਰ ਕੱਢ ਦਿੱਤੇ। ਉਸ ਤੋਂ ਬਾਅਦ ਮਾਰ ਮੂਰ ਕੇ ਸੁੱਟ ਦਿੱਤਾ। ਅਠਾਰਾਂ ਟਾਂਕੇ ਸਿਰ 'ਚ ਆਏ। ਉਹ ਜਦ ਮੈਂ ਡੈਡੀ ਨੂੰ ਬਚਾਉਣ ਗਿਆ ਔਰ ਉਹਨਾਂ ਨੇ ਆਖਿਆ, ਸਾਂਭ ਕੋ ਬੱਚਾ ਸੇ ਮਾਰੋ। ਮੈਨੂੰ ਸੱਟਾਂ ਵੱਜੀਆਂ, ਵੱਜਣ ਦੇ ਕਾਰਨ ਚੁਰਾਸੀ ਤਿੰਨ ਚਾਰ ਮਹੀਨੇ ਬਾਅਦ ਦਿਲ ਦਾ ਆਪਰੇਸ਼ਨ ਹੋਇਆ। ਉਹ ਤੋਂ ਬਾਅਦ ਮੇਰਾ ਸਰੀਰ ਖਰਾਬ ਹੋ ਗਿਆ ਸਾਰਾ, ਤੇ ਅੱਜ ਤੱਕ ਭੁਗਤਦੇ ਪਏ ਹਾਂ।
ਬਿਲਕੁਲ।
ਕਿਸੇ ਵੱਲ ਕੋਈ ਇਨਸਾਫ ਨਹੀਂ ਮਿਲਿਆ।
ਬਚਾਵ ਕਿਵੇਂ ਕੀਤਾ ਤੁਸੀਂ ਆਪਣਾ ਫਿਰ ਜਦੋਂ ਤੁਹਾਨੂੰ ਕੋਈ ਦਿੱਕਤ?
ਸਾਡੇ ਪੜੋਸੀਆਂ ਨੇ ਉਹ ਅੱਗ ਲਾ ਲਗੇ ਤੇਲ ਪਾ ਕੇ, ਤੇ ਪੜੋਸੀ ਔਰਤਾਂ ਆ ਗਈਆਂ, ਰਾਜਸਥਾਨੀ ਔਰਤਾਂ, ਉਹਨਾਂ ਬਚਾਅ ਕਰਦਾ ਸਾਨੂੰ ਆਪਣੇ ਘਰ ਛੁਪਾ ਲਿੱਤਾ। ਉਸ ਤੋਂ ਬਾਅਦ ਇੱਕ ਹਫ਼ਤੇ ਬਾਅਦ ਓਮ ਪ੍ਰਕਾਸ਼ ਕੱਕੜ ਜੀ ਆਏ ਗੀਤਾ ਕਲੋਨੀ ਜਮਨਾ ਪਾਰ ਤੋਂ, ਉਹ ਸਾਨੂੰ ਕੱਢ ਕੇ ਲੈ ਗਏ। ਉੱਥੇ ਡਾਕਟਰਾਂ ਦਾ ਇੰਤਜ਼ਾਮ ਕੀਤਾ ਤੇ ਅਠਾਰਾਂ ਟਾਂਕੇ ਸਿਰ ਲਾਏ ਡੈਡੀ ਦੇ। ਮੇਰੇ ਸੱਟਾਂ ਵੱਜਣ, ਛਾਤੀ ਫੁੱਲ ਗਈ ਸੀ। ਔਰ ਇੱਥੇ ਦਵਾਈ ਦੂਈ ਦਿੱਤੀ। ਇੱਕ ਹਫ਼ਤੇ ਬਾਅਦ ਫਿਰ ਪੰਦਰਾਂ ਵੀਹ ਦਿਨਾਂ ਬਾਅਦ ਕਰਨਾਲ ਆ ਗਏ।
ਚਲੋ।
ਸੋ ਬੇਨਤੀ ਇਹੀ ਹੈ, ਤੁਸੀਂ ਹਾਲਤ ਤੁਸੀਂ ਦੇਖ ਹੀ ਸਕਦੇ ਹੋ, ਸਾਡੇ ਸਾਰੇ ਜਿੰਨੇ ਵੀਰ ਸਰਪੰਚ ਸਾਹਿਬ ਵੀ ਸਾਰੇ ਖੜੇ ਆ, ਸਭ ਵੱਲੋਂ ਸੈਣੀ ਸਾਹਿਬ ਨੂੰ ਇਹ ਬੇਨਤੀ ਹੈ ਕਿ ਇਸ ਤੋਂ ਜ਼ਿਆਦਾ ਯੋਗ ਕੇਸ ਤੁਹਾਨੂੰ ਹਰਿਆਣੇ 'ਚ ਹੋਰ ਵੀ ਬੜੇ ਕੇਸ, ਇਹ ਇੱਕ ਤੋਂ ਇੱਕ ਵੱਧ ਤ- ਜੇ ਜਦੋਂ ਤੁਸੀਂ ਕਹਾਣੀਆਂ ਸੁਣੋਗੇ ਨਾ ਜੀ, ਇੱਕ ਤੋਂ ਇੱਕ ਵੱਧ ਜ਼ੁਲਮ ਦੀਆਂ ਕਹਾਣੀਆਂ ਸਾਹਮਣੇ ਆਉਣਗੀਆਂ ਜੋ ਉਸ ਸਮੇਂ ਕਾਂਗਰਸ ਸਰਕਾਰ ਦੇ ਵੇਲੇ ਹੋਈਆਂ।
ਹਾਂਜੀ। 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 ਹਾਂ।
ਹੁਣ ਤੁਹਾਨੂੰ ਜੇ ਮੌਕਾ ਮਿਲਿਆ ਲਾਹਾ ਲੈਣ ਦਾ ਤੇ ਲਾਹਾ ਲਵੋ ਤੇ ਇਹਨਾਂ ਨੂੰ ਨੌਕਰੀਆਂ ਦਿਓ ਤਾਂ ਕਿ ਇਹਨਾਂ ਦੇ ਪਰਿਵਾਰਾਂ ਦਾ ਭਲਾ ਹੋ ਸਕੇ।
ਔਰ ਉਹ ਦੰਗੇ ਕਰਵਾਉਣ ਵਾਲੇ ਸਨ ਐਚ ਕਲ ਭਗਤ ਦੇ ਟੈਂਟਲ, ਸੱਜਣ ਕੁਮਾਰ ਔਰ ਔਰ ਤਿੰਨ ਚਾਰ ਮੰਤਰੀ ਸਨ, ਜਿਨ੍ਹਾਂ ਕਤਲੇਆਮ ਕਰਵਾਏ। ਸਰਦਾਰਾਂ ਸਿਰ 'ਚ ਕਿੱਲ ਥੋੜ੍ਹੇ ਠੋਕੇ, ਟਾਇਰ ਪਾ ਕੇ ਅੱਗ ਲਾਈ, ਚਾਰੇ ਪਾਸੇ ਅੱਗ ਹੀ ਅੱਗ ਹੋ ਗਈ, ਚੀਕਾਂ ਨਿ- ਨਿਕਲਣ ਲੱਗ ਗਏ। ਦਿਨ ਦਿਹਾੜੇ ਇ- ਇੱਜ਼ਤਾਂ ਲੁੱਟੀਆਂ, ਬੜਾ ਬੁਰਾ ਹਾਲ ਸੀ, ਵੇਖਣ ਦਾ ਬੰਜਰ ਸੀ। ਜੋ ਪਾਕਿਸਤਾਨ ਨੇ ਸੁਣਦੇ ਆ ਰਹੇ ਹਾਂ, ਅਸੀਂ ਆਪਣੀ ਅੱਖਾਂ ਨਾਲ ਛੋਟੀ ਉਮਰ ਵੇਖ ਬੈਠੇ ਇਹਨੇ ਇਹ ਸਭ ਕੁਝ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।